ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ MALWA SALE PURCHASE ਤੇ। ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਇਆ EICHER 241 ਜਮਾਂ ਨਵਾਂ tractor. ਮਾਡਲ ਇਹ ਹੈਗਾ ਜੀ 2021, ਪੰਜਾਬ ਨੰਬਰ ਹੈ, ਮਾਨਸਾ ਜ਼ਿਲ੍ਹੇ ਦਾ ਨੰਬਰ ਹੈਗਾ ਜੀ। ਤੇ ਇਹ ਦੂਜੇ ਨਾਂ ਗਾ। ਬਹੁਤ ਹੀ ਸੋਹਣਾ ਸਾਫ ਸੁਥਰਾ tractor ਹੈ ਜੀ, ਕਿਤੇ ਕੋਈ ਸਕਰੈਚ ਵਗੈਰਾ ਨਹੀਂ ਹੈਗਾ। ਜਿਹੜੀ ਇਹਦੀ ਕੰਡੀਸ਼ਨ ਆ ਉਹ 24 ਮਾਡਲ ਵਰਗੀ ਪਈ ਹੈ। ਉੱਪਰ ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ ਤੇ ਟਾਇਰ ਇਹਦੇ ਹੈਗੇ ਆ ਜੀ 70 75 ਪੈਸੇ। ਕਾਗਜ਼ ਪੱਤਰਾਂ ਦਾ ਜੀ ਬਿਲਕੁਲ ਓਕੇ ਹੈਗਾ। ਬਾਕੀ ਤੁਸੀਂ tractor ਦੀ ਕੰਡੀਸ਼ਨ ਦੋਸਤੋ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋਗੇ, ਸਾਰਾ ਕੁਝ ਤੁਹਾਡੇ ਸਾਹਮਣੇ ਹੈਗਾ। ਇਹਦੀ ਡਿਮਾਂਡ ਹੈਗੀ ਹੈ ਜੀ 3 ਲੱਖ ਰੁਪਏ, ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਣ। ਤੇ ਇਹਦੀ ਲੋਕੇਸ਼ਨ ਹੈ ਜੀ ਜ਼ਿਲ੍ਹਾ ਮਾਨਸਾ ਦਾ ਝੁਨੀਰ ਏਰੀਆ। ਚਾਹਵਾਨ ਵੀਰ ਸਕਰੀਨ ਉੱਪਰ ਚੱਲ ਰਹੇ ਨੰਬਰ 798 98523 ਤੇ ਸੰਪਰਕ ਕਰ ਸਕਦੇ ਆ ਜੀ। ਤੇ ਜੇਕਰ ਦੋਸਤੋ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਸ ਦੀਆਂ 5-7 ਫੋਟੋਆਂ ਸਾਡੇ ਨੰਬਰ 98721 48335 ਤੇ ਭੇਜ ਸਕਦੇ ਹੋ ਜੀ। ਤੇ ਕਿਰਪਾ ਕਰਕੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਹਾਡੇ ਲਈ ਹੋਰ ਨਵੇਂ-ਨਵੇਂ ਸੰਦ ਲੈ ਕੇ ਆ ਸਕੀਏ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ।